ਆਹ ਵੀਡੀਓ ਬੜੇ ਦੁਖੀ ਮਨ ਨਾਲ ਸਾਂਝੀ ਕਰਨ ਲੱਗਿਆ, ਪਰ ਸਾਂਝੀ ਕਰਨੀ ਵੀ ਜ਼ਰੂਰੀ ਹੈ। ਇਹਨੂੰ ਸ਼ੇਅਰ ਕਰ ਦਿਓ ਸਾਰੇ ਭਰਾ, ਭਗਵੰਤ ਮਾਨ ਤੱਕ ਪਹੁੰਚਣੀ ਚਾਹੀਦੀ ਹੈ। ਇੱਕ ਪਾਸੇ ਕਹਿੰਦੇ ਐ ਜਿਨ੍ਹਾਂ ਨੇ ਝੋਨੇ ਤੋਂ ਬਿਨਾਂ ਕੋਈ ਹੋਰ ਫਸਲ ਬੀਜੀ ਹੈ, ਉਹਦਾ ਅਸੀਂ ਮੁਆਵਜ਼ਾ ਦੇਵਾਂਗੇ। ਮੁਆਵਜ਼ਾ ਕੀ ਚੱਟਣਾ ਹੈ, ਗੋਡੇ ਤੋਂ ਉੱਪਰ ਟੱਪਿਆ ਨਰਮਾ ਅੱਜ ਕਿਸਾਨ ਵੀਰ ਨੇ ਪੁੱਤਾਂ ਵਾਂਗੂ ਪਾਲਿਆ, ਵਾਹਤਾ। ਕਾਰਨ ਗੁਲਾਬੀ ਸੁੰਡੀ ਦੱਸਣ ਦੀ ਲੋੜ ਨਹੀਂ। ਜਦੋਂ ਸਾਨੂੰ ਸਾਫ਼ ਸੁਥਰੇ ਬੀਜ ਨਹੀਂ ਮਿਲਦੇ, ਸਾਫ਼ ਸੁਥਰੀਆਂ ਸਪਰੇਹਾਂ ਨਹੀਂ ਮਿਲਦੀਆਂ, ਫਿਰ ਮੁਆਵਜ਼ਾ ਕੀ ਅਸੀਂ ਚੱਟਣਾ? ਸ਼ੇਅਰ ਕਰ ਦਿਓ।
ਸੁੰਡੀ ਬਹੁਤ ਜ਼ਿਆਦਾ ਆ। ਦੇਖੋ, ਨਰਮਾ ਬਹੁਤ ਵਧੀਆ, ਨਾ ਨਰਮੇ ਦੇ ਵਿੱਚ ਕੱਖ ਹੋਏ ਆ, ਕੱਖ ਵੀ ਮਾਰੇ ਹੋਏ ਆ, ਸਪਰੇਆਂ ਵੀ ਦੋ ਕੀਤੀਆਂ, ਪਰ ਨਾ ਤਾਂ ਨਰਮੇ ਦੇ ਵਿੱਚੋਂ ਮੱਛਰ ਨਾ ਚੇਪਾ, ਦੋਨੇ ਚੀਜ਼ਾਂ ਬਹੁਤ ਜ਼ਿਆਦਾ ਆ। ਸੁੰਡੀ ਬਹੁਤ ਜ਼ਿਆਦਾ ਆ ਨਰਮੇ ਦੇ ਵਿੱਚ। ਵਾਹੁਣ ਵਾਸਤੇ ਕਿਸਾਨ ਮਜਬੂਰ ਹੋਇਆ ਪਿਆ। ਆਹ ਦੇਖੋ, ਸਾਡੇ ਟਿੰਡੇ ਬਿਲਕੁਲ ਕਾਣੇ ਹੋਏ ਪਏ ਆ। ਨਰਮੇ ਦੇ ਵਿੱਚ ਫਲ ਬਹੁਤ ਜ਼ਿਆਦਾ ਆਇਆ ਹੈਗਾ, ਪਰ ਸਾਰਾ ਜਿੰਨਾ ਵੀ ਫਲ ਲੱਗਿਆ ਹੈਗਾ, ਸਾਰੇ ਸੁੰਡੀ। ਸਤਿ ਸ੍ਰੀ ਅਕਾਲ ਵੀਰੇ। ਆਹ ਦੇਖੋ ਜੀ, ਰਾਸ਼ੀ 773 ਦਾ ਬੀਜ। ਇਹ ਵੀ ਪਿੰਡ ਗਿਆਨਾ, ਜਸਵਿੰਦਰ ਸਿੰਘ ਸਨ ਆਫ ਸਰਜੀਤ ਸਿੰਘ ਦੇ ਵਾਹਣ ਦੇ ਵਿੱਚ, ਵਾਟਰ ਵਰਕਸ ਦੇ ਬਿਲਕੁਲ ਨਾਲ, ਦੇਸੂ ਵਾਲੇ ਰਾਹ ਤੇ। ਨਰਮੇ ਦੇ ਵਿੱਚ ਕੋਈ ਕੱਖ ਨਹੀਂ, ਕੋਈ ਕਮੀ ਨਹੀਂ। ਦੋ ਤੋਂ ਤਿੰਨ ਸਪਰੇਹਾਂ ਕਰਤੀਆਂ, ਪਰ ਅੱਜ ਵਾਹੁਣ ਵਾਸਤੇ ਮਜਬੂਰ ਹੋ ਰਹੇ ਨੇ। ਸਰਕਾਰ ਕੋਈ ਸਾਰ ਨਹੀਂ ਲੈ ਰਹੀ। ਨਾ ਸਰਕਾਰ ਆਖਦੀ ਆ ਵੀ ਪਾਣੀ ਦਾ ਲੇਵਲ ਥੱਲੇ ਰਹਿ ਕੇ ਤੁਸੀਂ ਨਰਮੇ ਦੀ ਖੇਤੀ ਬੀਜੋ, ਪਰ ਨਰਮੇ ਵਾਸਤੇ ਕੋਈ ਸਰਕਾਰ ਕੁਛ ਨਹੀਂ ਕਰ ਰਹੀ। ਨਾ ਕੋਈ ਨਵੇਂ ਤੋਂ ਨਵਾਂ ਬੀ, ਨਾ ਤਾਂ ਨਰਮੇ ਦੇ ਵਿੱਚੋਂ ਸੁੰਡੀ ਮਰ ਰਹੀ ਆ ਤੇ ਨਾ ਨਰਮੇ ਦੇ ਵਿੱਚੋਂ ਚਿੱਟਾ ਮੱਛਰ ਮਰ ਰਿਹਾ। ਚੇਪਾ ਬਣੀ ਜਾਂਦਾ ਗਾ ਸਾਰੇ ਬੂਝਿਆਂ ਦੇ ਵਿੱਚ। ਆਹ ਦੇਖੋ, ਇਸ ਟਾਈਮ ਵਾਹ ਰਹੇ ਨੇ ਨਰਮਾ।
ਚੱਲ ਬੈਠ, ਇੱਥੇ ਬੈਠ। ਬੈਠ। ਜਾ ਦਿਖਾਈਂ ਆ ਖੜਾ।
ਆਹ ਦੇਖੋ, ਮੱਛਰ ਵੀ ਬਹੁਤ ਜ਼ਿਆਦਾ ਆ ਸਾਰੇ ਵਾਹਣ ਦੇ ਵਿੱਚ। ਤਕਰੀਬਨ ਇਹ 773 ਰਾਸ਼ੀ ਕੰਪਨੀ ਦਾ ਨਰਮਾ ਗਾ। ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤੇ ਇੱਥੇ ਕੋਈ ਮੁਲਾਜ਼ਮ ਨਹੀਂ ਆ ਰਿਹਾ।